ਜੇਕਰ ਸਿੰਮਾਂ ਦੇ ਵਿੱਚ ਵਾਰ-ਵਾਰ ਰਿਚਾਰਜ ਕਰਾਉਣ ਤੋਂ ਤੰਗ ਆਏ ਪਏ ਹੋ ਤਾਂ ਹੁਣ ਤੁਹਾਨੂੰ ਰਿਚਾਰਜ ਕਰਾਉਣ ਦੀ ਲੋੜ ਨਹੀਂ, ਬਿਨਾਂ ਰਿਚਾਰਜ ਕਰਵਾਏ ਵੀ ਤੁਹਾਡਾ ਸਿਮ ਚੱਲਦਾ ਰਹੂਗਾ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਿਓ। ਤਾਂ ਇਹ ਸਭ ਕੁਝ ਹੋਇਆ trai ਕਰਕੇ। ਹੁਣ ਸਿੰਮਾਂ ਦੇ ਵਿੱਚ ਵਾਰ-ਵਾਰ ਰਿਚਾਰਜ ਕਰਾਉਣ ਦੀ ਲੋੜ ਨਹੀਂ, ਬਿਨਾਂ ਰਿਚਾਰਜ ਤੋਂ ਵੀ ਤੁਹਾਡਾ ਸਿਮ ਆ ਜਿਹੜਾ ਉਹ ਚੱਲਦਾ ਰਹੂ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਦਾ ਕਿ trai ਹੈ ਕੀ ਆ। ਤਾਂ trai ਦਾ ਪੂਰਾ ਨਾਮ ਹੈਗਾ Telecom Regulatory Authority of India, ਜਿਹਦੇ ਅੰਡਰ ਸਾਰੀਆਂ ਸਿਮ ਕੰਪਨੀਆਂ ਚੱਲਦੀਆਂ ਨੇ ਤੇ ਜੋ ਵੀ ਦਿਸ਼ਾ ਨਿਰਦੇਸ਼ trai ਦਿੰਦੀ ਹੈਗੀ ਤਾਂ ਉਹ ਸਾਰੀਆਂ ਕੰਪਨੀਆਂ ਨੂੰ ਮੰਨਣਾ ਪੈਂਦਾ ਗਾ। ਤਾਂ ਇੱਕ ਇੱਕ ਤੌਰ ਤੇ ਆਪਾਂ ਕਹਿ ਸਕਦੇ ਕਿ ਇੱਕ ਕਮੇਟੀ ਜਿਵੇਂ ਬਣ ਜਾਂਦੀ ਆਪਣੀ, ਉਸ ਤਰੀਕੇ ਦਾ ਇਹ ਹੈਗਾ ਗਾ। ਤਾਂ ਇਹਦੇ ਅੰਡਰ ਜੋ ਵੀ ਕੰਪਨੀਆਂ ਨੂੰ ਉਹ ਹੁਕਮ ਦਿੰਦੇ ਆ ਤਾਂ ਉਹ ਸਾਰੀਆਂ ਕੰਪਨੀਆਂ ਨੂੰ ਹੁਕਮ ਮੰਨਣਾ ਪੈਂਦਾ। ਤਾਂ trai ਨੇ ਪਿਛਲੇ ਦਿਨੀ ਇੱਕ ਹੁਕਮ ਦਿੱਤਾ ਸੀਗਾ ਕਿ ਤੁਸੀਂ ਵਾਰ-ਵਾਰ ਰਿਚਾਰਜ ਕਰਵਾਉਣ ਨੂੰ ਕਹਿੰਦੇ ਹੋ ਜਿਹੜੇ ਸਿੰਮਾਂ ਨੂੰ ਉਹ ਵਰਤਦੇ ਵੀ ਨਹੀਂ, ਯਾਨੀ ਕਿ ਜੇਕਰ ਆਪਣੇ ਕੋਲ ਇੱਕ ਸਿਮ ਹੈਗਾ ਤਾਂ ਉਹਦੇ ਆਪਾਂ ਉਹਦੇ ਉੱਪਰ ਆਪਾਂ ਕਾਲਿੰਗ ਜਾਂ ਫਿਰ ਆਪਾਂ ਇੰਟਰਨੈਟ ਯੂਜ਼ ਕਰਦੇ ਹਾਂ। ਦੂਸਰਾ ਸਿਮ ਆਪਣੇ ਕੋਲ ਜਿਹੜਾ ਕਿ ਆਪਣੇ ਅਕਾਊਂਟ ਦੇ ਨਾਲ, ਆਪਣੇ ਆਧਾਰ ਕਾਰਡ ਦੇ ਨਾਲ ਜਾਂ ਫਿਰ ਜ਼ਰੂਰੀ ਚੀਜ਼ਾਂ ਦੇ ਨਾਲ ਲਿੰਕ ਹੁੰਦਾ ਗਾ, ਤਾਂ ਆਪਾਂ ਨੂੰ ਦੂਸਰੇ ਨੂੰ ਵੀ ਚਲਾਉਣ ਖਾਤਰ ਰਿਚਾਰਜ ਕਰਾਉਣਾ ਪੈਂਦਾ ਤੇ ਜਿਹੜਾ ਤੇ ਆਪਾਂ ਨੈੱਟ ਵਗੈਰਾ ਵਰਤਦੇ ਹਾਂ ਉਹਨੂੰ ਵੀ ਚਲਾਉਣ ਖਾਤਰ ਰਿਚਾਰਜ ਕਰਵਾਉਣਾ ਪੈਂਦਾ। ਤਾਂ ਇਹਦੇ ਕਰਕੇ ਕੀ ਹੁੰਦਾ ਸੀ ਕਿ ਜੇਕਰ ਆਪਾਂ ਘੱਟੋ ਘੱਟ ਰਿਚਾਰਜ ਕਰਾਉਂਦੇ ਤਾਂ ਦੋ ਸੌ ਦਾ ਹੁੰਦਾ ਤੇ ਨਾਲ ਆਪਾਂ ਨੂੰ ਇੰਟਰਨੈਟ ਅਲੱਗ ਤੋਂ ਥੋਪ ਦਿੰਦੇ ਸੀਗੇ, ਤਾਂ ਦੂਸਰੇ ਦੇ ਵਿੱਚ ਇੰਟਰਨੈਟ ਤੇ ਕਾਲਿੰਗ ਵਾਲਾ ਰਿਚਾਰਜ ਕਰਾਉਣਾ ਪੈਂਦਾ ਸੀ। ਪਰ ਹੁਣ ਇਹੋ ਜਿਹਾ ਨਹੀਂ ਹੈਗਾ। ਜੇਕਰ ਆਪਾਂ ਰਿਚਾਰਜ ਨਹੀਂ ਵੀ ਕਰਾਉਂਦੇ ਹੁੰਦੇ ਸੀ ਦੂਸਰੇ ਸਿਮ ਦੇ ਵਿੱਚ ਤਾਂ ਉਹਦੀ ਇਨਕਮਿੰਗ, ਆਊਟਗੋਇੰਗ ਤੇ ਐਸ ਐਮ ਐਸ ਸਾਰੇ ਦੇ ਸਾਰੇ ਬੰਦ ਹੋ ਜਾਂਦੇ ਸੀ ਤੇ ਆਪਾਂ ਨੂੰ ਨਾ ਤਾਂ ਮੈਸੇਜ ਆਉਂਦਾ ਸੀ, ਨਾ ਹੀ ਆਪਣੇ ਤੋਂ ਫੋਨ ਲੱਗਦਾ ਸੀ, ਨਾ ਹੀ ਉੱਧਰੋਂ ਫੋਨ ਆਉਂਦਾ ਸੀ। ਤਾਂ ਸਾਰੇ ਦਾ ਸਾਰਾ ਸਿਮ ਹੀ ਠੱਪ ਕਰ ਦਿੱਤਾ ਜਾਂਦਾ ਸੀਗਾ। ਜਦੋਂ ਆਪਾਂ ਰਿਚਾਰਜ ਕਰਾਉਂਦੇ ਸੀ ਉਦੋਂ ਆਪਣੀ ਜਿਹੜੀ ਆ ਕਾਲਿੰਗ, ਐਸ ਐਮ ਐਸ ਆਉਣੇ ਵੀ ਚਾਲੂ ਹੁੰਦੇ ਤੇ ਜਾਣੇ ਵੀ ਚਾਲੂ ਹੁੰਦੇ। ਪਰ ਹੁਣ trai ਦੇ ਹੁਕਮਾਂ ਅਨੁਸਾਰ ਜੇਕਰ ਬੰਦਾ ਰਿਚਾਰਜ ਨਹੀਂ ਕਰਾਉਂਦਾ ਤਾਂ ਉਸ ਬੰਦੇ ਦਾ ਨਾ ਤਾਂ ਐਸ ਐਮ ਐਸ ਬੰਦ ਹੋਣਗੇ ਤੇ ਨਾ ਹੀ ਇਨਕਮਿੰਗ ਕਾਲ ਆ ਜਿਹੜੀ ਉਹ ਬੰਦ ਹੋਊਗੀ। ਆਊਟਗੋਇੰਗ ਤਾਂ ਬੰਦ ਹੋਊ ਕਿਉਂਕਿ ਬੈਲੈਂਸ ਜਿਹੜਾ ਉਹ ਖਤਮ ਹੋ ਜਾਊ, ਪਰ ਅੱਗੇ ਕੀ ਹੁੰਦਾ ਸੀ, ਸਾਰੀਆਂ ਕਾਲਾਂ, ਸਾਰੇ ਮੈਸੇਜ ਬੰਦ ਹੋ ਜਾਂਦੇ ਸੀ। ਤਾਂ ਹੁਣ ਅਲੱਗ-ਅਲੱਗ ਸਿੰਮਾਂ ਖਾਤਰ ਅਲੱਗ-ਅਲੱਗ ਕ੍ਰਾਈਟੀਰੀਆ ਹੈਗਾ। ਜੇਕਰ ਉਹ ਬੰਦਾ ਰਿਚਾਰਜ ਨਹੀਂ ਕਰਾਉਂਦਾ ਤਾਂ ਉਹਨਾਂ ਦੇ ਸਿਮ ਚੱਲਦੇ ਰਹਿਣਗੇ, ਨਾ ਕਿ ਬੰਦ ਹੋ ਜਾਣਗੇ। ਅੱਗੇ ਹੁੰਦਾ ਸੀ ਕਿ ਟੋਟਲੀ ਠੱਪ ਹੋ ਜਾਂਦਾ ਸੀ ਸਿਮ। ਤਾਂ trai ਦੇ ਹੁਕਮਾਂ ਸਦਕਾ ਹੋਇਆ। ਤਾਂ ਅਲੱਗ-ਅਲੱਗ ਸਿਮ ਆ ਜਿਹੜੇ ਉਹਨਾਂ ਦਾ ਅਲੱਗ-ਅਲੱਗ ਉਹ ਆ। ਤਾਂ airtel ਦੇ ਵਿੱਚ ਜੇਕਰ ਤੁਸੀਂ ਤੁਹਾਡੇ ਕੋਲ ਸਿਮ ਹੈਗਾ ਤੇ ਉਹਦਾ ਤੁਸੀਂ ਰਿਚਾਰਜ ਨਹੀਂ ਕਰਾਉਂਦੇ ਤਾਂ ਨੱਬੇ ਦਿਨਾਂ ਤੱਕ ਐਕਟਿਵ ਰਹੂਗਾ, ਐਸ ਐਮ ਐਸ ਆਉਣਗੇ, ਫੋਨ ਆਉਣਗੇ, ਬਸ ਇੱਧਰੋਂ ਜਾਂਦਾ ਨਹੀਂਗਾ, ਤਾਂ ਤੁਹਾਨੂੰ ਐਸ ਐਮ ਐਸ ਫੋਨ ਆਉਂਦੇ ਜਾਂਦੇ ਰਹਿਣਗੇ ਤਾਂ ਲਗਭਗ ਨੱਬੇ ਦਿਨਾਂ ਖਾਤਰ, ਤੇ ਪੰਦਰਾਂ ਦਿਨਾਂ ਦਾ ਟਾਈਮ ਵੀ ਮਿਲੂਗਾ। ਜੇਕਰ ਤੁਸੀਂ ਰਿਚਾਰਜ ਨਹੀਂ ਕਰਾਉਂਦੇ ਤਾਂ ਤੁਹਾਡਾ ਸਿਮ ਬੰਦ ਹੋ ਸਕਦਾ ਗਾ। ਤੇ ਵੋਡਾਫੋਨ ਦੇ ਵਿੱਚ ਇਹ ਸਿਸਟਮ ਆ ਕਿ ਨੱਬੇ ਦਿਨਾਂ ਲਈ ਤੁਹਾਡਾ ਸਿਮ ਆ ਜਿਹੜਾ, ਜੇਕਰ ਤੁਸੀਂ ਰਿਚਾਰਜ ਨਹੀਂ ਕਰਾਉਂਦੇ ਤਾਂ ਇਹਦੇ ਰਾਹੀਂ ਆ ਕਿ ਤੁਹਾਡਾ ਫੋਨ ਆਊਗਾ, ਮੈਸੇਜ ਆਊਗਾ ਤੇ ਇਹ ਸਿਮ ਤੁਹਾਡਾ ਚੱਲਦਾ ਰਹੂ ਨੱਬੇ ਦਿਨਾਂ ਖਾਤਰ, ਤੇ ਘੱਟੋ ਘੱਟ ਉਣੰਜਾ ਰੁਪਏ ਦਾ ਰਿਚਾਰਜ ਕਰਵਾਉਣਾ ਪਊ। ਜੇਕਰ ਨੱਬੇ ਦਿਨਾਂ ਬਾਅਦ ਉਣੰਜਾ ਰੁਪਇਆਂ ਦਾ ਰਿਚਾਰਜ ਕਰਾਉਣਾ ਤਾਂ ਤੁਹਾਡਾ ਸਿਮ ਚੱਲ ਪਊਗਾ। ਤਾਂ ਹੁਣ B S N L ਦਾ, ਤਾਂ B S N L ਦੇ ਵਿੱਚ ਜੇਕਰ ਤੁਸੀਂ ਰਿਚਾਰਜ ਨਹੀਂ ਕਰਾਉਂਦੇ ਤਾਂ ਲਗਭਗ ਇੱਕ ਸੌ ਅੱਸੀ ਦਿਨਾਂ ਖਾਤਰ ਤੁਹਾਡਾ ਸਿਮ ਚੱਲਦਾ ਰਹੂ ਬਿਨਾਂ ਰਿਚਾਰਜ ਤੋਂ। ਮੈਸੇਜ ਆਊ, ਫੋਨ ਆਊ, ਬਸ ਇੱਧਰੋਂ ਫੋਨ ਨਹੀਂ ਜਾ ਸਕਦਾ।
ਤਾਂ ਜੇ ਤੁਹਾਡੇ ਕੋਲ Jio number ਹੈਗਾ ਤਾਂ Jio number ਦੇ ਵਿੱਚ ਜੇਕਰ ਤੁਸੀਂ ਰਿਚਾਰਜ ਨਹੀਂ ਕਰਵਾਉਂਦੇ ਤਾਂ ਨੱਬੇ ਦਿਨਾਂ ਖਾਤਰ ਐਕਟਿਵ ਰਹੇਗਾ। ਇਨਕਮਿੰਗ ਕਾਲ ਆਊਗੀ, ਮੈਸੇਜ ਆਉਣਗੇ, ਬਸ ਇੱਧਰੋਂ ਫੋਨ ਨਹੀਂ ਆਉਂਦਾ ਤੇ ਬਾਅਦ ਦੇ ਵਿੱਚ ਤੁਹਾਨੂੰ ਨੱਬੇ ਦਿਨਾਂ ਬਾਅਦ ਰਿਚਾਰਜ ਕਰਾਉਣਾ ਪੈਂਦਾ। ਅੱਗੇ ਕੀ ਹੁੰਦਾ ਸੀ ਕਿ ਮਹੀਨੇ ਦੇ ਮਹੀਨੇ ਰਿਚਾਰਜ ਕਰਾਉਣਾ ਪੈਂਦਾ ਸੀ ਜਦੋਂ ਵੈਲਿਡਿਟੀ ਖਤਮ ਹੋ ਜਾਂਦੀ ਸੀ। ਜੇਕਰ ਤੁਸੀਂ ਕਿਸੇ ਵੀ ਸਿਮ ਦੇ ਵਿੱਚ ਇੱਕ ਸੌ ਅੱਸੀ ਦਿਨਾਂ ਲਈ ਰਿਚਾਰਜ ਨਹੀਂ ਕਰਵਾਉਂਦੇ, ਕੋਈ ਵੀ ਪਲਾਨ ਨਹੀਂ ਵਰਤਦੇ, ਤਾਂ ਇਹ ਤੁਹਾਡਾ ਸਿਮ ਕਿਸੇ ਹੋਰ ਨੂੰ ਦਿੱਤਾ ਜਾ ਸਕਦਾ ਤੇ ਤੁਹਾਡਾ ਨੰਬਰ ਵੀ ਬੰਦ ਹੋ ਸਕਦਾ ਗਾ। ਤਾਂ ਬਹੁਤ ਵਧੀਆ ਮੈਨੂੰ ਇਹ ਚੀਜ਼ ਲੱਗੀ ਆ ਕਿ ਜੇਕਰ ਰਿਚਾਰਜ ਨਹੀਂ ਕਰਾਉਂਦੇ ਤੁਹਾਡਾ ਸਿਮ ਵੀ ਚੱਲਦਾ ਰਹੂਗਾ, ਤੁਹਾਨੂੰ ਫੋਨ ਵੀ ਆਉਂਦਾ ਰਹੂ ਤੇ ਤੁਹਾਨੂੰ ਮੈਸੇਜ ਵੀ ਆਉਂਦਾ ਰਹੂਗਾ। ਤਾਂ ਟੈਲੀਕਾਮ ਕੰਪਨੀਆਂ ਦੇ ਵੱਲੋਂ ਬਹੁਤ ਜ਼ਿਆਦਾ ਲੁੱਟ ਮਚਾਈ ਜਾ ਰਹੀ ਸੀ, ਜਿਹਦੇ ਕਰਕੇ ਆਮ ਲੋਕਾਂ ਦੀ ਜੇਬ ਦੇ ਉੱਤੇ ਬੋਝ ਪੈਂਦਾ ਸੀ। ਜਿਨ੍ਹਾਂ ਜਿਨ੍ਹਾਂ ਕੋਲ ਦੋ ਦੋ ਸਿਮ ਹੈਗੇ ਸੀਗੇ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ, ਇੱਕ ਨੂੰ ਵਰਤਣਾ ਹੀ ਪੈਂਦਾ ਸੀ ਤੇ ਦੂਸਰੇ ਦੇ ਵਿੱਚ ਰਿਚਾਰਜ ਕਰਵਾਉਣਾ ਹੀ ਪੈਂਦਾ ਸੀ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਫੈਸਲਾ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।